ਦੇ ਦੇ ਅਲਾਈ ਟਾਇਰ ਲੱਗੇ ਆ, ਡੇਢ ਤੋਂ ਪੌਣੇ ਦੋ ਲੱਖ ਦੀ ਐਸੈਸਰੀ ਲੱਗੀ ਹੋਈ ਹੈ। ਦੋ ਹਜ਼ਾਰ ਉੱਨੀ ਮਾਡਲ ਹੈ।
ਠੀਕ ਆ।
ਇਹਦਾ ਜਿਹੜਾ ਰੇਟ ਰਹਿਣ ਵਾਲਾ ਹੈ ਸਿਰਫ ਤੇ ਸਿਰਫ ਸਾਢੇ ਅੱਠ ਲੱਖ ਰੁਪਈਆ।
ਹੂੰ Bumper to bumper original paint.
All car original, all car, ਕੋਈ ਟਚਿੰਗ ਨਹੀਂ ਹੈਗੀ ਕਾਰ ਦੇ ਉੱਤੇ।
ਠੀਕ ਆ, ਤਾਂ ਆਹ ਗੱਡੀ ਤੇ ਲੋਨ ਹੋਊਗਾ ਕਿੰਨੇ ਦਾ ਹੋ ਜੂ?
ਇਹ ਤੁਹਾਨੂੰ ਦੱਸਿਆ ਜੀ, ਨੱਬੇ ਪਰਸੈਂਟ ਲੋਨ ਹੋ ਜਾਏਗਾ, ਬੰਦੇ ਦੀ ਪ੍ਰੋਫਾਈਲ ਵਧੀਆ ਚਾਹੀਦੀ ਹੈ।
ਨੱਬੇ ਤੋਂ ਪਚਾਨਵੇਂ ਪਰਸੈਂਟ। ਠੀਕ ਆ, ਠੀਕ। ਸਿੱਖਣ ਵਾਸਤੇ ਵੀ ਲੈਣੀ ਹੈ ਨਾ, ਡਰਾਈਵਿੰਗ ਡਰੂਵਿੰਗ ਲਈ, ਤੇ ਉਹ ਗੱਡੀ ਵੀ ਘੈਂਟ ਆ।
ਬਿਲਕੁਲ। ਤੇ ਸਿਰਫ ਲੱਖ ਰੁਪਏ ਦੀ ਕਾਰ, ਲੱਖ ਰੁਪਏ ਦੀ, ਲੱਖ ਰੁਪਏ ਦੀ ਕਾਰ, ਲੁਧਿਆਣਾ ਨੰਬਰ।
ਲੱਖ ਰੁਪਏ ਦੀ ਗੱਡੀ ਸੀ। ਹੂੰ ਤੇ ਮਾਡਲ ਕਿੰਨਾ ਬਈ ਇਹ?
ਤੇ ਇਹ ਦੋ ਹਜ਼ਾਰ ਛੇ ਮਾਡਲ ਹੈ, ਜਿਹੜੀ ਕਿ ਛੱਬੀ ਤੱਕ ਪਾਸਿੰਗ ਹੈ ਇਹਦੀ।
ਇਹਦੀ ਛੱਬੀ। ਅੱਛਾ, ਪਾਸਿੰਗ ਵਾਲੀ ਗੱਡੀ ਆ ਬਈ ਇਹ।
ਬਿਲਕੁਲ ਪਾਸਿੰਗ ਪਾਸਿੰਗ ਹੋਈ ਹੋਈ ਹੈ। ਗੋ ਇਹ ਦੋ ਹਜ਼ਾਰ ਸਤਾਰਾਂ ਮਾਡਲ, ਪਹਿਲੇ ਨਾਂ ਤੇ ਬਵੰਜਾ ਤਰਵੰਜਾ ਹਜ਼ਾਰ ਚੱਲੀ ਹੋਈ, ਲੁਧਿਆਣਾ ਨੰਬਰ।
ਹੂੰ ਓਕੇ। ਹੂੰ
ਇਹਦਾ ਜਿਹੜਾ ਰੇਟ ਰਹਿਣ ਵਾਲਾ ਹੈ ਸਿਰਫ ਤੇ ਸਿਰਫ ਦੋ ਲੱਖ ਦਸ ਹਜ਼ਾਰ ਰੁਪਈਆ।
ਦੋ ਲੱਖ ਦਸ ਹਜ਼ਾਰ ਰੁਪਇਆ ਇਹ ਗੱਡੀ ਦਾ ਮੁੱਲ ਹੈਗਾ ਆ।
ਬਿਲਕੁਲ। ਅਲਾਈ ਵੀਲਾਂ ਵਾਲੀ ਜਿਹੜੀ ਕਾਰ ਹੈ ਜੀ, ਇਹ ਪੁਸ਼ ਬਟਨ ਸਟਾਰਟ ਹੈ, ਇਹ ਟੌਪ ਐਂਡ ਮਾਡਲ ਹੈ।
ਹਾਂ, ਮਾਡਲ ਕਿੰਨਾ ਆ?
ਇਹ ਦੋ ਹਜ਼ਾਰ ਸੋਲਾਂ,
ਓਕੇ।
ਆਸਟਾ ਆਪਸ਼ਨਲ, ਮਤਲਬ ਫਸਟ ਹੈਂਡ ਕਾਰ, ਲੁਧਿਆਣਾ ਨੰਬਰ।
ਹੂੰ ਹੂੰ ਠੀਕ ਆ,
ਇਹਦਾ ਕਲਰ ਸਿਲਵਰ ਜਿਹੜਾ ਰਹਿਣ ਵਾਲਾ, ਕਾਰ ਸਾਰੀ ਜਿਹੜੀ ਹੈ ਉਹ ਬਹੁਤ ਵਧੀਆ।
ਠੀਕ ਆ। ਤੇ ਡਿਮਾਂਡ ਕਿੰਨੀ ਕਰ ਰਹੇ ਆ ਇਹ ਗੱਡੀ ਦੀ?
ਇਹ ਪੁਸ਼ ਬਟਨ ਸਟਾਰਟ ਹੈ। ਇਹਦੇ ਜਿਹੜਾ ਗੱਡੀ ਦੀ ਜਿਹੜੀ ਆਸਕਿੰਗ ਪ੍ਰਾਈਸ ਆ, ਉਹ ਪੰਜ ਲੱਖ ਤੇ ਸੱਠ ਹਜ਼ਾਰ ਰੁਪਏ ਮੰਗਦੇ ਆ, ਬਾਕੀ ਔਨ the table.
ਹੁਣ ਆ ਜੀ, ਸਤਿ ਸ਼੍ਰੀ ਅਕਾਲ ਮਿੱਤਰੋ ਜੀ, ਬਈ ਕੀ ਹਾਲ ਚਾਲ ਆ? ਮੈਂ ਕਿਹਾ ਅੱਜ ਆਇਆ ਲੁਧਿਆਣੇ ਸ਼ਹਿਰ ਦੇ ਵਿੱਚ ਨਿਊ ਮਾਲਵਾ ਕਾਰ ਬਾਜ਼ਾਰ ਕੋਲ ਆਏ ਆ। ਬਾਈ ਜੀ ਉਹਨਾਂ ਕੋਲ ਪਹਿਲਾਂ ਵੀ ਬਹੁਤ ਹੀ ਵੀਡੀਓ ਬਣਾਉਂਦੇ ਰਹੇ ਆ, ਹਨਾ ਬਾਈ ਜੀ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਮੈਂ ਕਿਹਾ ਬਾਈ ਜੀ, ਅੱਜ ਆਪਣੇ ਤੋਂ ਤੀਹ ਪਲੱਸ ਸਟਾਕ ਗੱਡੀਆਂ ਦਾ ਹੈਗਾ ਨਾ?
ਬਿਲਕੁਲ ਹੈਗਾ ਜੀ,
ਗੱਡੀਆਂ ਤਾਂ ਮੈਂ ਕਿਹਾ ਘੈਂਟ ਆ ਜੀ। ਅੱਜ ਆਈ ਟਵੰਟੀ ਵੀ ਆ, ਵਰਨਾ ਵੀ ਆ, ਛੋਟੇ ਸੈਗਮੈਂਟ ਦੀ ਗੱਡੀ, ਤੇ ਕਹਿੰਦੇ ਆਪਣੇ ਤੋਂ ਲੱਖ ਰੁਪਏ ਦੀ ਵੀ ਗੱਡੀ ਹੈਗੀ ਅੱਜ, ਹਨਾ?
ਬਿਲਕੁਲ ਹੈਗੀ ਹੈ ਜੀ। ਲੱਖ ਰੁਪਏ ਲਈ ਕਾਰ ਵੀ ਦੇਣੀ ਹੈ ਤੇ ਤੁਹਾਨੂੰ ਦਸ ਲੱਖ ਵਾਲੀ ਕਾਰ ਵੀ ਆਪਣੇ ਕੋਲ ਖੜੀ ਹੈ।
ਹਾਂ, ਗੱਡੀਆਂ ਮਤਲਬ ਸਾਰੀਆਂ ਸਾਰੀਆਂ, ਤੇ ਆਪਾਂ ਲੋਨ ਲੋਨ ਫੈਸਿਲਿਟੀ ਵੀ ਆਪਣੇ ਤੋਂ ਅਵੇਲੇਬਲ ਆ?
ਸਾਰੇ ਸੈਗਮੈਂਟ ਦੀਆਂ ਕਾਰਾਂ। ਲੋਨ ਫੈਸਿਲਿਟੀ ਜਿਹੜੀ ਹੈ, ਜਿਹੜੇ ਤਾਂ ਦੇਖੋ ਲੱਖ ਸਵਾ ਲੱਖ ਵਾਲੀ ਕਾਰ ਹੈ ਤੇ ਤਾਂ ਬੰਦਾ ਲੋਨ ਨਹੀਂ ਲੈਂਦਾ।
ਓਕੇ।
ਖੈਰ, ਜਿਹੜੇ ਉੱਚੇ ਮਾਡਲ ਦੀ ਕਾਰਾਂ ਹੈ, ਬਾਰਾਂ ਤੋਂ ਤੇਰਾਂ ਮਾਡਲ ਦੇ ਉੱਪਰ ਦੀਆਂ ਕਾਰਾਂ ਹੋਣਗੀਆਂ, ਉਹ ਤੇ ਲੋਨ ਵੀ ਅਵੇਲੇਬਲ ਹੋ ਜਾਏਗਾ।
ਹਾਂ, ਹੂੰ ਠੀਕ ਆ। ਤੇ ਆਪਣੀ ਲੋਕੇਸ਼ਨ ਪੈ ਜਾਂਦੀ ਆਲੀ ਚੌਂਕ ਦੇ ਵਿੱਚ।
ਇਹ ਨਹੀਂ, ਇਹ ਬਿੱਗ ਕਾਰ ਬਾਜ਼ਾਰ ਹੈ ਜੀ।
ਹਾਂ, ਓਕੇ,
ਇਹ ਐਡਜੋਇਨਿੰਗ ਝਾਂਡੇ ਰੋਡ ਹੈ, ਝਾਂਡੇ ਪਿੰਡਾਂ ਨਾਲ।
ਠੀਕ ਆ, ਠੀਕ ਆ।
ਇਹ ਜਦੋਂ ਆਪਾਂ ਸ਼ਹਿਰ ਵੱਲੋਂ ਆਈਏ ਤੇ ਖੱਬੇ ਹੱਥ ਹੀ ਹੈ, ਲੁਧਿਆਣੇ ਸ਼ਹਿਰ ਵੱਲੋਂ ਆਈਏ ਤਾਂ।
ਹੂੰ ਓਕੇ, ਠੀਕ ਆ। ਤੇ ਦੋਸਤੋ, ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੱਬ ਕੇ। ਜਿਹੜੇ ਸਾਡੇ ਚੈਨਲ ਤੇ ਨਏ ਨੇ, ਸਬਸਕ੍ਰਾਈਬ ਵੀ ਕਰ ਲਿਓ। ਇਹੋ ਜਿਹੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਵਾਂਗੇ। ਹੁਣ ਗੱਡੀ ਦੀ ਡਿਟੇਲ ਦਿੰਦੇ ਆ ਕਿ ਕਰਕੇ ਕਿੰਨੀ ਚੱਲੀ ਆ, ਡੀਜ਼ਲ ਪੈਟਰੋਲ ਵੇਰੀਐਂਟ, ਸਾਰਾ ਕੁਝ ਜਾਣਕਾਰੀ ਦਵਾਂਗੇ ਤੁਹਾਡੇ ਤੱਕ। ਜੀ ਆ ਗਈ ਪਹਿਲੀ ਗੱਡੀ ਦੀ ਡਿਟੇਲ ਦਿਓ ਬਈ, ਸਵਿਫਟ ਸਵਿਫਟ ਦੀ।
ਇਹ ਸਵਿਫਟ V D I ਹੈ ਜੀ, ਡੀਜ਼ਲ, ਨਿਊ ਸ਼ੇਪ ਦੇ ਵਿੱਚ, ਪਹਿਲੇ ਨਾਂ ਤੇ, ਜਿਹੜਾ ਕਿ ਲੁਧਿਆਣੇ ਦਾ ਨੰਬਰ ਹੈ, ਤੇ ਇਹ ਸਿਰਫ ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਓਕੇ। ਹੂੰ ਠੀਕ ਹੈ। ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੈ। ਤੇ ਬਾਈ ਇਹਦੀ ਡਿਮਾਂਡ ਕਿੰਨੀ ਮੰਗ ਰਹੇ ਆ ਆਪਾਂ?
ਇਹ ਇਹਦਾ ਆਪਾਂ ਛੇ ਲੱਖ ਪਚਾਨਵੇਂ ਹਜ਼ਾਰ ਦੀ ਆਸਕਿੰਗ ਹੈ, ਬਾਕੀ ਔਨ the table. ਉਹਦੇ ਅਲਾਈ ਟਾਇਰ ਬਹੁਤ ਸੋਹਣੇ ਲੱਗੇ ਆ, ਤੁਸੀਂ ਅਲਾਈ ਟਾਇਰ ਦਿਖਾਓਗੇ, ਅਲਾਈ ਟਾਇਰ ਬਹੁਤ ਸੋਹਣੇ ਲੱਗੇ ਹੋਏ ਆ।
ਹੋ ਜਾਊਗਾ। ਓਕੇ, ਆ ਚੈੱਕ ਕਰੋ ਜੀ, ਅਲੋਏ ਵੀਲ, ਗੱਡੀ ਬੜੀ ਘੈਂਟ ਆ ਬਈ, ਸਵਿਫਟ ਚਲਾਵੇ ਦੇ ਵਿੱਚ ਵੀ ਵਧੀਆ। ਹੁਣ ਆ ਗਈ ਆਪਣੇ ਤੋਂ ਮਾਈਕਰਾ, ਛੋਟੀ ਗੱਡੀ, ਬਹੁਤ ਛੋਟੀ ਗੱਡੀ ਆ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਤੇ ਇਹਦਾ ਜਿਹੜਾ ਆਸਕਿੰਗ ਹੈ ਇੱਕ ਲੱਖ ਪਝੱਤਰ ਹਜ਼ਾਰ ਸਿਰਫ।
ਹੂੰ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਗੱਡੀ।
ਇਹ ਪੁਸ਼ ਬਟਨ ਸਟਾਰਟ ਵਾਲੀ ਕਾਰ ਹੈ। ਇਹਦਾ ਵੀ ਨੰਬਰ ਜਿਹੜਾ ਲੁਧਿਆਣੇ ਦਾ ਹੈ, ਇਹ ਵੀ ਵਾਈਟ ਕਲਰ ਹੈ।
ਠੀਕ ਆ।
ਇਹਦੇ ਵੀ ਅਲਾਈਜ਼ ਪਏ ਹੋਏ ਆ।
ਓਕੇ, ਤੇ ਹੁਣ ਆ ਗਈ ਆਪਣੇ ਤੋਂ ਵੈਗਨਾਰ ਬਈ, ਛੋਟੀ ਗੱਡੀ, ਜੇ ਬਈ ਮੰਨ ਲਓ ਕਿਸੇ ਨੇ ਗੱਡੀ ਸਿੱਖਣ ਵਾਸਤੇ ਵੀ ਲੈਣੀ ਹੈ ਨਾ, ਡਰਾਈਵਿੰਗ ਡਰੂਵਿੰਗ ਲਈ, ਤੇ ਉਹ ਗੱਡੀ ਵੀ ਘੈਂਟ ਆ।
ਬਿਲਕੁਲ। ਤੇ ਸਿਰਫ ਲੱਖ ਰੁਪਏ ਦੀ ਕਾਰ, ਲੱਖ ਰੁਪਏ ਦੀ, ਲੱਖ ਰੁਪਏ ਦੀ ਕਾਰ, ਲੁਧਿਆਣਾ ਨੰਬਰ।
ਲੱਖ ਰੁਪਏ ਦੀ ਗੱਡੀ ਸੀ। ਹੂੰ ਤੇ ਮਾਡਲ ਕਿੰਨਾ ਬਈ ਇਹ?
ਤੇ ਇਹ ਦੋ ਹਜ਼ਾਰ ਛੇ ਮਾਡਲ ਹੈ, ਜਿਹੜੀ ਕਿ ਛੱਬੀ ਤੱਕ ਪਾਸਿੰਗ ਹੈ ਇਹਦੀ।
ਇਹਦੀ ਛੱਬੀ, ਅੱਛਾ, ਪਾਸਿੰਗ ਵਾਲੀ ਗੱਡੀ ਆ ਬਈ ਇਹ।
ਬਿਲਕੁਲ ਪਾਸਿੰਗ ਪਾਸਿੰਗ ਹੋਈ ਹੋਈ ਹੈ। ਇਹਦੇ ਵੀ ਅਲਾਈਜ਼ ਪਏ ਹੋਏ ਹੈ ਤੇ ਇਹ ਵੀ V X I model ਹੈ।
ਹੂੰ ਮੈਂ ਮਿੱਤਰੋ ਦੇਖ ਲਓ, ਆਪਣੀ ਵੈਗਨਾਰ ਗੱਡੀ ਲੈ ਕੇ ਆਏ ਆ, ਲੱਖ ਰੁਪਏ ਦੀ ਆ, ਛੱਬੀ ਤੱਕ ਪਾਸਿੰਗ ਆ ਗੱਡੀ ਦੀ, ਗੱਡੀ ਮਿਲ ਜੂਗੀ। ਜੇ ਆਹ ਵਾਲੀ ਗੱਡੀ ਨਹੀਂ ਲੈਣੀ ਤਾਂ ਇਸ ਤੋਂ ਉੱਤੇ ਆ ਗਿਆ, ਇਸ ਤੋਂ ਉੱਚੇ ਵਾਲਾ ਮਾਡਲ ਹਨਾ।
ਹਾਂ, ਇਹ ਜੀ ਇਹ ਹੈਗੀ ਹੈ ਦੋ ਹਜ਼ਾਰ ਨੌ, ਨੌ ਬਟਾ ਦਸ।
ਠੀਕ ਆ, ਚਿੱਟੇ ਕਲਰ ਦੀ।
ਇਹਦਾ ਇਹ ਵੀ ਚਿੱਟੇ ਰੰਗ ਦੀ ਕਾਰ, ਇਹਦਾ ਵੀ ਲੁਧਿਆਣੇ ਦਾ ਨੰਬਰ।
ਹੂੰ
ਇਹ ਜਿਹੜੀ ਕਾਰ ਦੀ ਆਸਕਿੰਗ ਰਹੇਗੀ, ਉਹ ਸਿਰਫ ਤੇ ਸਿਰਫ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ।
ਇੱਕ ਲੱਖ ਪੰਤਾਲੀ ਹਜ਼ਾਰ ਦੀ ਆ ਗੱਡੀ ਮਿਲ ਜੂਗੀ। ਤੇ ਅੱਗੇ ਆਪਣੇ ਆ ਗਈ ਡੈਟਸਨ ਗੱਡੀ।
ਡੈਟਸਨ ਰੈਡੀਗੋ, ਇਹ ਦੋ ਹਜ਼ਾਰ ਸਤਾਰਾਂ ਮਾਡਲ, ਪਹਿਲੇ ਨਾਂ ਤੇ, ਬਵੰਜਾ ਤਰਵੰਜਾ ਹਜ਼ਾਰ ਚੱਲੀ ਹੋਈ, ਲੁਧਿਆਣਾ ਨੰਬਰ।
ਹੂੰ ਓਕੇ। ਹੂੰ
ਇਹਦਾ ਜਿਹੜਾ ਰੇਟ ਰਹਿਣ ਵਾਲਾ ਹੈ ਸਿਰਫ ਤੇ ਸਿਰਫ ਦੋ ਲੱਖ ਦਸ ਹਜ਼ਾਰ ਰੁਪਈਆ।
ਦੋ ਲੱਖ ਦਸ ਹਜ਼ਾਰ ਰੁਪਇਆ ਇਹ ਗੱਡੀ ਦਾ ਮੁੱਲ ਹੈਗਾ ਆ। ਆਪਣੇ ਤੋਂ ਆ ਗਈ ਵੀ ਫਿਰ ਛੋਟੀ ਗੱਡੀ ਆ ਗਈ।
ਬਿਲਕੁਲ ਬਿਲਕੁਲ।
ਹਜੇ ਆਪਾਂ ਸਮਾਲ ਗੱਡੀਆਂ ਦਿਖਾ ਰਹੇ ਹਾਂ ਵੀ ਛੋਟੇ ਸੈਗਮੈਂਟ ਦੀ, ਫੈਮਿਲੀ ਵਾਸਤੇ ਬਹੁਤ ਵਧੀਆ ਗੱਡੀ ਹੈਗੀ ਆ ਵਾਲੀ।
ਇਹ ਆ ਗਈ ਜੀ ਦੋ ਹਜ਼ਾਰ ਪੰਦਰਾਂ ਮਾਡਲ ਬਰੀਓ, ਹੋਂਡਾ ਦੀ ਬਰੀਓ।
ਹੂੰ ਬਰੀਓ।
ਇਹ ਪੈਟਰੋਲ 'ਚ ਹੀ ਹੁੰਦੀ ਹੈ। ਜਿਹੜੀ ਤੁਹਾਨੂੰ ਅੱਜ ਸਾਰੀਆਂ ਕਾਰਾਂ ਦਿਖਾਈਆਂ ਮੈਕਸਿਮਮ ਪੈਟਰੋਲ ਦੀਆਂ, ਜਿਹੜੇ ਪਹਿਲੀਆਂ ਦੋ ਕਾਰਾਂ ਦਿਖਾਈਆਂ ਸਿਰਫ ਡੀਜ਼ਲ ਸੀਗੀਆਂ।
ਠੀਕ ਆ। ਤੇ ਆ ਵੀਰੇ ਚੱਲੀ ਕਿੰਨੀ ਹੋਣੀ ਆ ਗੱਡੀ?
ਇਹ ਕਾਰ ਚੱਲੀ ਹੈ ਜੀ ਬਵੰਜਾ ਕਿ ਤਰਵੰਜਾ ਹਜ਼ਾਰ ਚੱਲੀ ਹੋਈ ਹੈ।
ਬਵੰਜਾ ਤੇ ਤਰਵੰਜਾ ਹਜ਼ਾਰ, ਕੰਪਨੀ ਰਿਕਾਰਡ ਨਾਲ।
ਇਹਦੇ ਕੰਪਨੀ, ਹਾਂ, ਇਹਦੇ ਵੀ ਅਲਾਈਜ਼ ਜਿਹੜੇ ਆ ਉਹ ਦੇਖੋ ਤੁਸੀਂ ਐਕਸਟਰਾ ਪਏ ਹੋਏ ਆ, ਬਹੁਤ ਸੋਹਣੇ।
ਹੂੰ ਠੀਕ ਆ,
ਤੇ ਇਹਦਾ ਜਿਹੜਾ ਰੇਟ ਰਹਿਣ ਵਾਲਾ ਸਿਰਫ ਤੇ ਸਿਰਫ ਤਿੰਨ ਲੱਖ ਅੱਸੀ ਹਜ਼ਾਰ ਰੁਪਈਆ।
ਤਿੰਨ ਲੱਖ ਅੱਸੀ ਹਜ਼ਾਰ ਰੁਪਏ। ਹੁਣ ਆ ਗਈ ਵੀ ਆਪਣੇ ਆਲੇ ਗਾਲੇ ਆਈ ਟਵੰਟੀ, ਆ ਗੱਡੀ ਬੜੀ ਘੈਂਟ ਆ।
ਤੇ ਆਈ ਟਵੰਟੀ ਇਹ ਡੀਜ਼ਲ ਹੈ, ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ, ਇਹ ਸਪੋਰਟਸ ਮਾਡਲ ਹੈ।
ਹੂੰ ਠੀਕ ਆ।
ਇਹਦੇ ਵੀ ਅਲਾਈ ਟਾਇਰ ਬਹੁਤ ਸੋਹਣੇ ਲੱਗੇ ਹੋਏ ਆ।
ਹੂੰ ਓਕੇ।
ਇਹਦਾ ਵੀ ਨੰਬਰ ਲੁਧਿਆਣੇ ਦਾ।
ਲੁਧਿਆਣੇ ਆਪਣੇ ਜ਼ਿਆਦਾਤਰ ਗੱਡੀਆਂ ਲੁਧਿਆਣੇ ਨੰਬਰ ਦੀਆਂ, ਲੋਕਲ ਨੰਬਰ ਦੀਆਂ ਰੱਖੀਆਂ ਨਾ।
ਨੱਬੇ ਨੱਬੇ ਪਰਸੈਂਟ ਕਾਰਾਂ ਜਿਹੜੀਆਂ ਇੱਥੇ ਲੁਧਿਆਣੇ ਨੰਬਰ ਦੀਆਂ ਹੁੰਦੀਆਂ ਆਪਣੇ ਕੋਲੇ, ਬਾਕੀ ਪੰਜਾਬ ਨੂੰ ਅਸੀਂ ਲੋਕਲ ਨੰਬਰ ਹੀ ਗਿਣਦੇ ਹਾਂ।
ਠੀਕ ਆ। ਹਾਂ, ਤੇ ਆਹ ਪ੍ਰਾਈਸ ਕਿੰਨਾ ਹੈ ਗੱਡੀ ਦਾ?
ਇਹ ਇਹ ਕਾਰ ਜਿਹੜੀ ਹੈ ਸਾਢੇ ਛੇ ਲੱਖ ਰੁਪਏ ਦੀ ਇਹਦੀ ਆਸਕਿੰਗ ਹੈ, ਆਸਕਿੰਗ ਹੈ, ਬਾਕੀ ਔਨ the table ਬਿਲਕੁਲ ਹੋਏਗਾ ਜੀ।
ਸਾਢੇ ਛੇ ਲੱਖ। ਮੌਕੇ ਤੇ ਬਹਿ ਕੇ ਘੱਟ ਵੱਧ ਹੋ ਜਾਊਗਾ ਨਾ? ਠੀਕ ਆ। ਤੇ ਆਪਣੇ ਤੋਂ ਆ ਗਈ ਹੋਂਡਾ ਦੀ, ਆਹ ਕਿਹੜੀ ਹੈ ਜੀ?
ਇਹ ਹੋਂਡਾ ਦੀ ਇਹ ਹੋਂਡਾ ਦੀ ਜੈਜ਼ ਹੈ, ਇਹ ਆਟੋਮੈਟਿਕ ਹੈ।
ਜੈਜ਼। ਠੀਕ ਆ।
ਇਹ ਇਹਦਾ ਪਟਿਆਲੇ ਦਾ ਨੰਬਰ ਹੈ, ਪਹਿਲੇ ਨਾਂ ਤੇ ਹੈ।
ਹੂੰ ਆ ਮਤਲਬ ਡੀਜ਼ਲ ਪੈਟਰੋਲ?
ਇਹ ਸੋਲਾਂ ਮਾਡਲ ਹੈ ਸ਼ਾਇਦ। ਇਹ ਡੀਜ਼ਲ ਨਹੀਂ, ਇਹ ਇਹ ਪੈਟਰੋਲ 'ਚ ਹੈ, ਇਹ ਪੈਟਰੋਲ ਤੇ ਹੈ ਜੀ।
ਹਾਂ, ਪੈਟਰੋਲ ਤੇ ਆ। ਠੀਕ ਆ।
ਤੇ ਇਹਦਾ ਜਿਹੜਾ ਰੇਟ ਰਹਿਣ ਵਾਲਾ ਉਹ ਸਾਢੇ ਪੰਜ ਲੱਖ ਦੀ ਆਸਕਿੰਗ ਹੈ।
ਹੂੰ
ਇਹਦੇ ਵੀ ਕੰਪਨੀ ਅਲਾਈਜ਼ ਹੈ। ਇਹ ਵੀ ਕਾਰ ਦੇਖੋ, ਇਹ ਆਟੋਮੈਟਿਕ ਹੈ ਤੇ ਤੁਸੀਂ ਅੰਦਰੋਂ ਇੰਟੀਰੀਅਰ ਦਿਖਾਓਗੇ।
ਅੱਛਾ, ਇਹ ਗੱਡੀ ਆਟੋਮੈਟਿਕ ਆ?
ਬਿਲਕੁਲ,
ਅਬੇ ਗੱਡੀ ਚੈੱਕ ਕਰੋ ਜੀ, ਆਟੋਮੈਟਿਕ ਗੱਡੀ ਹੈਗੀ ਆ। ਠੀਕ ਆ।
ਆ ਦੇਖਿਓ, ਖੁਲਾ ਕੇ ਤੁਹਾਨੂੰ ਦਿਖਾ ਦਿੰਦੇ, ਕੋਈ ਗੱਲ ਨਹੀਂ।
ਹੂੰ
ਤੇ ਇਹ ਕਾਰ ਖੜੀ ਹੈ। ਉਸ ਤੋਂ ਬਾਅਦ ਇੱਕ ਮੇਰੇ ਕੋਲ ਜੈਜ਼ ਹੋਰ ਵੀ ਖੜੀ ਹੈ, ਹੋਂਡਾ ਜੈਜ਼, ਉਹ ਪੈਟਰੋਲ 'ਚ ਖੜੀ ਹੈ ਜੀ।
ਠੀਕ ਆ।
ਇਹ ਲੋਕਲ ਨੰਬਰ ਹੈ।
ਓਕੇ, ਇਹ ਇਹ ਛੋਟਾ ਵੇਰੀਐਂਟ ਹੈ ਇਸ ਤੋਂ ਅੱਗੇ?
ਇਹ ਵੀ ਨਾ, ਹਾਂ, ਇਹ ਉਹ ਆਟੋਮੈਟਿਕ ਹੈ ਜੀ, ਮੈਨੂਅਲ ਹੈ।
ਠੀਕ ਆ, ਨਾਲੇ ਸ਼ੇਪ 'ਚ ਫਰਕ ਪੈ ਗਿਆ ਨਾ ਇਹਦੇ।
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ। ਇਹ ਥੋੜਾ ਜਿਹਾ ਸ਼ੇਪ 'ਚ ਫਰਕ ਪੈਂਦਾ, ਕੰਪਨੀ ਅਲਾਈਜ਼ ਇਹਦੇ ਵੀ ਹੈਗੇ ਆ ਸਰ।
ਓਕੇ,
ਤੇ ਇਹ ਜਿਹਦਾ ਇਹਦਾ ਰੇਟ ਰਹਿਣ ਵਾਲਾ ਸਿਰਫ ਦੋ ਲੱਖ ਅੱਸੀ ਹਜ਼ਾਰ ਰੁਪਈਆ।
ਦੋ ਲੱਖ ਅੱਸੀ ਹਜ਼ਾਰ ਰੁਪਏ ਦੀ ਗੱਡੀ ਮਿਲ ਜੂਗੀ।
ਬਿਲਕੁਲ।
ਤੇ ਹੁਣ ਆ ਗਈ ਆਪਣੇ ਤੋਂ ਬਰੀਜ਼ਾ।
ਇਹ ਹੈਗੀ ਬਰੀਜ਼ਾ ਦੋ ਹਜ਼ਾਰ ਤੇ ਵੀਹ ਮਾਡਲ, ਇਹ ਡੀਜ਼ਲ ਵੇਰੀਐਂਟ ਹੈ।
ਹੂੰ ਠੀਕ ਆ। ਹੂੰ
ਇਹ Z E V D I model ਹੈ ਜੀ।
ਠੀਕ ਆ।
ਤੇ ਇਹਦਾ ਜਿਹੜਾ ਰੇਟ ਰਹਿਣ
ਇਹਦਾ ਰੇਟ ਹੈਗਾ ਨੌਂ ਲੱਖ ਰੁਪਏ।
ਨੌਂ ਲੱਖ ਰੁਪਏ ਦੀ ਆਸਕਿੰਗ ਹੈ, ਬਾਕੀ ਔਨ the table.
ਨੌਂ ਲੱਖ ਰੁਪਏ ਦੀ ਆਸਕਿੰਗ ਹੈਗੀ ਆ। ਤੇ ਹੁਣ ਆਪਣੇ ਤੋਂ ਆ ਗਈ ਬਈ ਸਵਿਫਟ। ਆਹ ਗੱਡੀ ਬਈ ਡਿਟੇਲ ਦਿਓ।
ਇਹ ਸਵਿਫਟ ਦੋ ਹਜ਼ਾਰ ਚੌਦਾਂ ਮਾਡਲ, ਡੀਜ਼ਲ, V D I, ਪਹਿਲੇ ਨਾਂ ਤੇ, ਅਲਾਈ ਟਾਇਰ ਐਕਸਟਰਾ ਲੱਗੇ ਹੋਏ ਆ, ਸਵਾ ਚਾਰ ਲੱਖ ਦੀ ਆਸਕਿੰਗ ਹੈ।
ਓਕੇ। ਹੂੰ ਠੀਕ ਆ। ਸਵਾ ਚਾਰ ਲੱਖ ਰੁਪਏ ਆਸਕਿੰਗ ਆ ਬਈ। ਆਪਾਂ ਵੀਡੀਓ ਆਪਾਂ ਸ਼ੋਰਟ ਕਰ ਰਹੇ ਹਾਂ ਅੱਜ, ਮਤਲਬ ਜਲਦੀ ਜਲਦੀ ਆਪਾਂ ਵੀਡੀਓ ਵਿੱਚ ਕਵਰ ਕਰ ਲੈਣੀਆਂ ਸਾਰੀਆਂ ਗੱਡੀਆਂ। ਤੇ
ਇਹ ਆਂਦੀ ਹੈ ਜੀ ਈਓਨ ਐਰਾ ਪਲੱਸ ਤੇ ਸਾਰੀ ਕਾਰ ਸੀਲਡ ਹੈ।
ਓਕੇ।
ਇਹ ਮੇਰੇ ਖਿਆਲ ਥੋੜੀ ਚੱਲੀ, ਚਾਲੀ ਬਿਆਲੀ ਹਜ਼ਾਰ ਚੱਲੀ ਹੋਈ ਹੈ।
ਹੂੰ
ਇਹਦਾ ਵੀ ਨੰਬਰ ਲੁਧਿਆਣੇ ਦਾ ਹੀ ਹੈ।
ਠੀਕ ਆ। ਓਕੇ।
ਤੇ ਇਹਦਾ ਜਿਹੜਾ ਰੇਟ ਰਹਿਣ ਵਾਲਾ ਹੈ, ਇਹ ਦੋ ਲੱਖ ਪੰਤਾਲੀ ਹਜ਼ਾਰ ਮੰਗਦਾ, ਬਾਕੀ ਔਨ the table.
ਬਾਕੀ ਔਨ the table ਹੋ ਜਾਊਗਾ। ਹੁਣ ਆ ਗਈ ਬਈ ਅਲਟੋ ਕੇ ਦਸ ਆ ਗਈ, ਕੇ ਦਸ।
ਇਹ ਆ ਗਈ ਜੀ ਇਹ ਅਲਟੋ K ਦਸ ਦੋ ਹਜ਼ਾਰ ਪੰਦਰਾਂ ਮਾਡਲ, ਇਹ ਵੀ ਪਹਿਲੇ ਨਾਂ ਤੇ ਹੈ।
ਹੂੰ
ਇਹ ਵੀ ਬਿਆਲੀ ਤਰਤਾਲੀ ਹਜ਼ਾਰ ਚੱਲੀ ਹੈ।
ਠੀਕ ਆ। ਹੂੰ ਤੇ ਗੱਡੀ ਦੀ ਐਵਰੇਜ ਕਿੱਦਾਂ, ਵਧੀਆ?
ਇਹਦਾ ਐਵਰੇਜ ਦੋਨੋਂ ਕਾਰਾਂ ਦੀ ਬਹੁਤ ਸੋਹਣੀ ਹੈ।
ਹੂੰ
ਇਹਦਾ ਜਿਹੜਾ ਰੇਟ ਰਹਿਣ ਵਾਲਾ ਦੋ ਲੱਖ ਪਝੱਤਰ ਹਜ਼ਾਰ।
ਦੋ ਲੱਖ ਪਝੱਤਰ ਹਜ਼ਾਰ ਆ ਗਈ।
ਬਾਕੀ ਗੱਡੀਆਂ ਵਾਸ਼ਿੰਗ ਹੋਣ ਵਾਲੀਆਂ, ਅੱਜ ਗੱਡੀਆਂ ਮੁੰਡਾ ਵਾਸ਼ਿੰਗ ਨਹੀਂ ਕਰਨ ਆਇਆ।
ਹੁਣ ਹਾਂ, ਤੇ ਹੁਣ ਆਪਣੇ ਤੋਂ ਆ ਗਈ ਆਈ ਟਵੰਟੀ। ਇਹਦੇ ਵਿੱਚ ਅਲੋਏ ਵੀਲ ਵਧੀਆ ਪਏ ਹੋਏ ਆ, ਖਾਸ ਖਾਸੀ ਸਾਫ ਸੁਥਰੀ ਗੱਡੀ ਪਈ ਆ।
ਹਾਂਜੀ ਹਾਂਜੀ ਇਹ ਇਹ ਅਲਾਈ ਇਹ ਅਲਾਈ ਵੀਲਾਂ ਵਾਲੀ ਜਿਹੜੀ ਕਾਰ ਹੈ ਜੀ, ਇਹ ਪੁਸ਼ ਬਟਨ ਸਟਾਰਟ ਹੈ, ਇਹ ਟੌਪ ਐਂਡ ਮਾਡਲ ਹੈ।
ਹਾਂ, ਮਾਡਲ ਕਿੰਨਾ ਆ?
ਇਹ ਦੋ ਹਜ਼ਾਰ ਸੋਲਾਂ
ਓਕੇ।
ਆਸਤਾ ਆਪਸ਼ਨਲ।
ਆਸਟਾ ਆਪਸ਼ਨਲ, ਮਤਲਬ ਫਸਟ ਹੈਂਡ ਕਾਰ, ਲੁਧਿਆਣਾ ਨੰਬਰ।
ਹੂੰ ਹੂੰ ਠੀਕ ਆ।
ਇਹਦਾ ਕਲਰ ਸਿਲਵਰ ਜਿਹੜਾ ਰਹਿਣ ਵਾਲਾ, ਕਾਰ ਸਾਰੀ ਜਿਹੜੀ ਹੈ ਉਹ ਬਹੁਤ ਵਧੀਆ।
ਠੀਕ ਆ। ਤੇ ਡਿਮਾਂਡ ਕਿੰਨੀ ਕਰ ਰਹੇ ਆ ਇਹ ਗੱਡੀ ਦੀ?
ਇਹ ਪੁਸ਼ ਬਟਨ ਸਟਾਰਟ ਹੈ। ਇਹਦੇ ਜਿਹੜਾ ਗੱਡੀ ਦੀ ਜਿਹੜੀ ਆਸਕਿੰਗ ਪ੍ਰਾਈਸ ਆ, ਉਹ ਪੰਜ ਲੱਖ ਤੇ ਸੱਠ ਹਜ਼ਾਰ ਰੁਪਏ ਮੰਗਦੇ ਆ, ਬਾਕੀ ਔਨ the table.
ਹੁਣ ਆ ਗਈ ਬਈ ਆਪਣੇ ਤੋਂ ਵਰਨਾ, ਚਿੱਟੇ ਕਲਰ ਦੀ, ਲੋਕਲ ਨੰਬਰ ਦੀ ਹੋਈ ਗੱਡੀ ਆ। ਠੀਕ ਆ, ਵਧੀਆ ਗੱਡੀ ਆ।
ਇਹ ਵੀ ਲੋਕਲ ਨੰਬਰ ਦੀ ਹੈ ਜੀ। ਇਹ ਵਾਈਟ ਕਲਰ ਦੀ ਕਾਰ ਜਿਹੜੀ ਤੁਸੀਂ ਦੇਖ ਰਹੇ ਹੋ, ਦੋ ਹਜ਼ਾਰ ਤੇਰਾਂ ਮਾਡਲ ਹੈ, ਐਸ ਐਕਸ ਹੈ, ਇਹ ਸੈਕੰਡ ਓਨਰ ਹੈ, ਲੁਧਿਆਣਾ ਨੰਬਰ ਹੈ।
ਹਾਂ, ਠੀਕ ਆ। ਹੂੰ
ਕਾਰ ਦੀ ਕੁਆਲਿਟੀ ਬਹੁਤ ਵਧੀਆ ਹੈ ਤੇ ਕੰਪਨੀ ਵਾਈਜ਼ ਹੈ, ਡਿਊਲ ਏਅਰ ਬੈਗ।
ਤੇ ਓਕੇ, ਚਾਰ ਲੱਖ ਸੱਠ ਹਜ਼ਾਰ।
ਇਹਦਾ ਜਿਹੜਾ ਰੇਟ ਰਹਿਣ ਵਾਲਾ ਚਾਰ ਲੱਖ ਸੱਠ ਹਜ਼ਾਰ ਰੁਪਏ।
ਇਹਦੇ ਤੇ ਵੀ ਸਵਾ ਲੱਖ ਰੁਪਏ ਦੇ ਕੇ ਗੱਡੀ।
ਹਾਂ, ਗੱਡੀ ਦਾ ਲੋਨ ਹੋ ਜਾਏਗਾ, ਕਿਉਂਕਿ ਜਿਉਂ ਤੇਰਾਂ ਚੌਦਾਂ ਤੋਂ ਉੱਪਰ ਦਾ ਆਪਾਂ ਮਾਡਲ ਦੇਖੀਏ ਤਾਂ ਜ਼ਿਆਦਾ ਵਧੀਆ ਰਹੇਗਾ। ਗੱਡੀਆਂ ਜਿਹੜੀਆਂ ਲੋਨ ਹੋ ਜਾਂਦਾ ਉਹਦੇ ਉੱਪਰ।
ਠੀਕ ਆ। ਤੇ ਆ ਗਈ ਆਪਣੇ ਤੋਂ ਵੈਗਨਾਰ। ਇਹ ਆ ਗਈ ਉੱਚੇ ਉੱਚੇ ਮਾਡਲ ਦੇ ਵਿੱਚ ਆ ਗਈ ਨਾ ਆਪਣੇ ਤੋਂ ਵੈਗਨਾਰ।
ਇਹ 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 ਵੈਗਨ ਆਰ ਸਟਿੰਗਰੇ ਦੋ ਹਜ਼ਾਰ ਤੇ ਸੋਲਾਂ ਮਾਡਲ, ਇਹ ਆਟੋਮੈਟਿਕ ਹੈ।
ਹੂੰ ਓਕੇ। ਉਹ ਅੱਛਾ, ਇਹ ਗੱਡੀ ਆਟੋਮੈਟਿਕ ਆ ਬਈ।
ਹਾਂ, ਇਹ ਸਰਵਿਸ ਰਿਕਾਰਡ ਨਾਲ ਚੱਲੀ ਹੋਈ ਹੈ, ਕਾਰ ਬਹੁਤ ਵਧੀਆ ਹੈ, ਕਹਿੰਦੇ ਵੀ ਕੰਪਨੀ ਵਾਈਜ਼ ਹੈ।
ਗੱਡੀ ਅੰਦਰੋਂ ਦਿਖਾ ਦਿੰਨੇ ਆ। ਆ ਵੀ ਦੇਖੋ, ਆਟੋਮੈਟਿਕ ਗੱਡੀ ਆ।
ਸਵਾ ਚਾਰ ਲੱਖ ਦੀ ਆਸਕਿੰਗ ਹੈ, ਬਾਕੀ on the table.
ਹੂੰ On the table. ਤੇ ਹੁਣ ਆ ਗਈ ਆਪਣੇ ਤੋਂ ਆਪਣੀ ਸਵਿਫਟ
ਇਹ ਆ ਗਈ ਸਵਿਫਟ ਡਿਜ਼ਾਇਰ ਆਟੋਮੈਟਿਕ।
ਡਿਜ਼ਾਇਰ। ਇਹਦੇ ਵਿੱਚ ਪ੍ਰੋਜੈਕਟਰ ਲੈਂਪ ਅਲੱਗ ਤੋਂ ਪਵਾਏ ਆਪਾਂ ਵਿੱਚ?
ਨਹੀਂ ਜੀ ਨਹੀਂ, ਇਹ ਕੰਪਨੀਜ਼ ਨਾਲ ਆਉਂਦੇ, ਬਿਲਕੁਲ ਨਾਲ ਆਉਂਦੇ ਆ।
ਹਾਂ, ਕੰਪਨੀ ਦੇ ਨਾਲ ਆਉਂਦੇ ਆ।
ਇਹਦਾ ਵੀ ਨੰਬਰ ਜਿਹੜਾ ਉਹ ਲੁਧਿਆਣੇ ਦਾ, ਇਹਦੇ ਵੀ ਅਲਾਈ ਐਕਸਟਰਾ ਪਏ ਹੋਏ ਆ।
ਠੀਕ ਆ। ਓਕੇ।
ਇਹ V D I model ਹੈ, ਇਹ ਆਟੋਮੈਟਿਕ ਹੈ ਨਾਲ, ਆਟੋਮੈਟਿਕ ਟਰਾਂਸ ਆਟੋਮੈਟਿਕ ਟਰਾਂਸਮਿਸ਼ਨ ਵਾਲੀ ਹੈ।
ਹੂੰ ਅੱਛਾ, ਆਟੋਮੈਟਿਕ ਗੱਡੀ ਹੈ ਇਹ।
ਇਹਦਾ ਜਿਹੜਾ ਰੇਟ ਨਾਲ ਸਾਢੇ ਛੇ ਦੀ ਆਸਕਿੰਗ ਹੈ।
ਠੀਕ ਆ। ਸਾਢੇ ਛੇ ਲੱਖ ਦੀ ਆਸਕਿੰਗ ਹੈ, ਗੱਡੀਆਂ ਤੇ ਲੋਨ ਹੋ ਜਾਊਗਾ। ਤੇ ਹੁਣ ਆਪਣੇ ਤੋਂ ਫਿਰ ਆ ਗਈ ਬਲੀਨੋ, ਚਿੱਟੇ ਕਲਰ ਦੀ ਆ ਗਈ, ਪੀਬੀ ਤੇਰਾਂ ਨੰਬਰ ਦੀ ਹੈ ਨਾ, ਐਕਸਾਂ ਵਾਲਿਆਂ ਦਾ, ਹਨਾ ਬਈ?
ਇਹ ਪਹਿਲੇ ਨਾਂ ਤੇ ਹੈ ਜੀ, ਬਹੁਤ ਹੀ ਸੋਹਣੀ ਕਾਰ ਹੈ ਜਿਹੜੀ ਕਿ ਪੈਟਰੋਲ 'ਚ ਹੈ।
ਓਕੇ। ਹਾਂ, ਓਕੇ।
ਇਹ ਕਾਰ ਦਾ ਜਿਹੜਾ ਰੇਟ ਰਹਿਣ ਵਾਲਾ ਹੈ ਛੇ ਲੱਖ ਰੁਪਏ ਦੀ ਆਸਕਿੰਗ, ਬਾਕੀ ਔਨ the table.
ਠੀਕ ਆ। ਤੇ ਹੁਣ ਆਪਣੇ ਤੋਂ ਆ ਗਈ ਹੋਂਡਾ ਸਿਟੀ ਬਈ ਗੱਡੀ।
ਇਹ ਹੋਂਡਾ ਸਿਟੀ ਆਪਾਂ ਮੈਂ ਮੇਰੇ ਖਿਆਲ ਨਾਲ ਆਪਾਂ ਦਿਖਾ ਚੁੱਕੇ ਹਾਂ ਸਾਰੀਆਂ ਕਿ ਨਹੀਂ? ਹੋਂਡਾ ਸਿਟੀ ਨਹੀਂ, ਇਹ ਹੋਂਡਾ ਸਿਟੀ ਹੋਣਾ ਹੀ ਹੈ ਜੀ।
ਠੀਕ ਆ।
ਇਹ ਚੌਦਾਂ ਮਾਡਲ ਹੈ, ਲੁਧਿਆਣਾ ਨੰਬਰ।
ਹੂੰ ਤੇ ਚੱਲੀ ਕਿੰਨੀ ਹੈ ਬਾਈ ਜੀ?
ਇਹ ਚੱਲੀ ਅਪਰੋਕਸ ਪਚਾਸੀ ਛਿਆਸੀ ਹਜ਼ਾਰ ਚੱਲੀ ਹੋਣੀ ਹੈ, ਡੀਜ਼ਲ ਚ ਕਾਰ ਹੈ ਇਹ।
ਠੀਕ ਆ। ਤੇ ਡਿਮਾਂਡ ਕਿੰਨੀ ਕਰ ਰਹੇ?
ਇਹਦਾ ਸਾਢੇ ਪੰਜ ਸਾਢੇ ਪੰਜ ਲੱਖ ਦੀ ਆਸਕਿੰਗ ਹੈ ਜੀ।
ਸਾਢੇ ਪੰਜ ਲੱਖ ਰੁਪਏ ਆਸਕਿੰਗ। ਹੁਣ ਆ ਗਈ ਆਪਣੇ ਤੋਂ ਵਰਨਾ ਸਿਲਵਰ ਕਲਰ ਦੀ।
ਇਹ ਵਰਨਾ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ ਤੇ ਇਹ ਕਾਰ ਵੀ ਬਹੁਤ ਸੋਹਣੀ ਹੈ, ਇਹਦੇ ਅਲਾਏ ਵਧੀਆ ਪਏ ਹੋਏ ਨੇ।
ਹੂੰ ਠੀਕ ਆ।
ਸਾਢੇ ਛੇ ਲੱਖ ਦੀ ਆਸਕਿੰਗ ਹੈ।
ਸਾਢੇ ਛੇ ਲੱਖ ਰੁਪਏ ਦੀ ਆਸਕਿੰਗ ਹੈਗੀ ਆ।
ਇਹ ਸਿਲਵਰ ਕਲਰ ਹੈ। ਹੁਣ ਆ ਗਈ ਜੀ ਆਪਣੇ ਕੋਲ ਛੋਟੇ ਸੈਗਮੈਂਟ 'ਚ ਜਿਹੜੀ ਕਾਰ ਲੈਣੀ ਹੈ ਤਾਂ ਲੰਬੀ ਕਾਰ ਛੋਟੇ ਸੈਗਮੈਂਟ 'ਚ, ਘੱਟ ਬਜਟ 'ਚ।
ਤੇ ਠੀਕ ਆ। ਹੂੰ
ਇਹ ਦੋ ਹਜ਼ਾਰ ਗਿਆਰਾਂ ਮਾਡਲ V D I।
ਹੂੰ
ਇਹਦਾ ਜਿਹੜਾ ਦੂਜੇ ਨਾਂ ਤੇ ਕਾਰ ਹੈ, ਇਹ ਜਿਹੜਾ ਇਹਦਾ ਰੇਟ ਰਹਿਣ ਵਾਲਾ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਕਾਰ ਸਿਰਫ।
ਦੋ ਲੱਖ ਪੰਤਾਲੀ ਹਜ਼ਾਰ। ਹੁਣ ਆ ਗਈ ਡਿਜ਼ਾਇਰ।
ਇਹ ਤੇਰਾਂ ਮਾਡਲ ਡਿਜ਼ਾਇਰ,
ਪਹਿਲਾਂ ਤਾਂ ਇਹਦੇ ਵਿੱਚ ਅਲੋਏ ਵੀਲ ਬਹੁਤ ਸੋਹਣੇ ਪਏ ਨਾ।
ਇਹ ਤੇਰਾਂ ਮਾਡਲ ਚ ਡਿਜ਼ਾਇਰ ਲੁਧਿਆਣਾ ਨੰਬਰ ਤੇ ਇਹਦਾ ਜਿਹੜਾ ਰੇਟ ਰਹਿਣ ਵਾਲਾ ਸਵਾ ਚਾਰ ਲੱਖ ਰੁਪਏ ਤੇ ਡਿਜ਼ਾਇਰ ਹੈ, ਬਿਲਕੁਲ ਡਿਜ਼ਾਇਰ ਹੈਗੀ ਹੈ।
ਸਵਾ ਚਾਰ ਲੱਖ ਰੁਪਏ ਰੇਟ ਰਹਿਣ ਵਾਲਾ ਗੱਡੀ ਦਾ।
ਫਿਰ ਆ ਜਾਂਦੀ ਹੈ ਆਪਣੇ ਕੋਲ ਵਰਨਾ ਆਟੋਮੈਟਿਕ।
ਹੂੰ
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ, ਇਹਦਾ ਜਿਹੜਾ ਰੇਟ ਰਹਿਣ ਵਾਲਾ ਸਵਾ ਛੇ ਲੱਖ ਰੁਪਈਆ।
ਸਵਾ ਛੇ ਲੱਖ ਰੁਪਇਆ।
ਬਿਲਕੁਲ, ਇਹ ਮੋਹਾਲੀ ਦਾ ਨੰਬਰ ਹੈ, ਕਾਰ ਬਹੁਤ ਸੋਹਣੀ ਹੈ।
ਠੀਕ ਆ। ਤੇ ਹੁਣ ਆ ਗਈ ਆਪਣੇ ਤੋਂ।
Then ਅੱਗੋਂ ਆ ਜਾਂਦੀ ਹੈ ਛੋਟੇ ਸੈਗਮੈਂਟ ਚ ਕਾਰ। ਇਹ ਬੰਦ ਕਰਦੀ ਇੱਕ ਮਿੰਟ, ਇੱਕ ਮਿੰਟ ਬੰਦ ਰਹਿਣ ਦੀ।
ਹੂੰ ਠੀਕ ਆ।
ਇਹ ਆਂਦੀ ਹੈ ਕਾਰ ਹੁਣ ਛੋਟੇ ਸੈਗਮੈਂਟ ਚ। ਇਹਦਾ ਜਿਹੜਾ ਮਤਲਬ ਮਾਡਲ ਹੈ ਦੋ ਹਜ਼ਾਰ ਸੱਤ ਤੇ ਜਿਹੜੀ ਸਤਾਈ ਤੱਕ ਪਾਸਿੰਗ ਹੈ, ਦੋ ਲੱਖ ਤੀਹ ਹਜ਼ਾਰ ਰੁਪਏ ਮੰਗਦਾ ਸਿਰਫ।
ਹੂੰ
ਇਹ ਕਾਰ ਜਿਹੜੀ ਹੈ ਇਹ ਚੱਲੀ ਹੋਈ ਓਨਲੀ ਤੇ ਓਨਲੀ ਬੱਤੀ ਹਜ਼ਾਰ ਕਿਲੋਮੀਟਰ।
ਠੀਕ ਆ। ਤੇ ਆਪਣੇ ਤੋਂ ਫਿਰ ਆ ਗਈ ਹੋਂਡਾ ਸਿਟੀ।
ਇਹ ਹੋਂਡਾ ਸਿਟੀ ਪੈਟਰੋਲ ਦੋ ਹਜ਼ਾਰ ਸੋਲਾਂ ਮਾਡਲ
ਹੂੰ ਹੂੰ
ਤੇ ਇਹ ਪਹਿਲੇ ਨਾਂ ਤੇ ਹੈ ਤੇ ਇਹਦਾ ਜਿਹੜਾ ਮਾਡਲ ਹੈ ਵੀਹ ਮਾਡਲ ਹੈ ਤੇ ਇਹਦਾ ਜਿਹੜਾ ਰੇਟ ਰਹਿਣ ਵਾਲਾ ਹੈ ਉਹ ਪੰਜ ਲੱਖ ਅੱਸੀ ਹਜ਼ਾਰ ਰੁਪਇਆ ਇਹਦੀ ਆਸਕਿੰਗ, ਬਾਕੀ ਔਨ the table.
ਠੀਕ ਆ, ਇਹਦੀ ਡਿਮਾਂਡ? ਹੂੰ ਠੀਕ ਆ। ਤੇ ਆ ਗਈ ਆਪਣੇ ਤੋਂ ਇਕੋ ਸਪੋਰਟ।
ਇਕੋ ਸਪੋਰਟ ਦੋ ਹਜ਼ਾਰ ਚੌਦਾਂ model, titanium, push button start, company alloys, defogger ਸਾਰਾ ਕੁਝ ਇਹ 'ਚ ਹੈਗਾ ਹੈ।
ਹੂੰ ਹੂੰ
ਇਹ ਜਿਹੜੀ ਕਾਰ ਰਹਿਣ ਵਾਲੀ ਹੈ, ਇਹਦਾ ਚਾਰ ਲੱਖ ਪੈਂਤੀ ਹਜ਼ਾਰ ਮੰਗਦੇ ਆ, ਬਾਕੀ ਔਨ the table.
ਤੇ ਹੁਣ ਆਪਣੇ ਤੋਂ ਆ ਗਈ ਬਈ ਆਪਣੀ ਬਲੈਰੋ ਗੱਡੀ, ਆ ਵੀ ਤਿਆਰ ਹੋਈ ਹੈ, ਵੀਹ ਇੰਚੀ ਦੇ ਅਲੋਏ ਵੀਲ ਪਏ ਆ।
ਬਿਲਕੁਲ, ਵੀਹ ਇੰਚੀ ਦੇ ਦੇ ਲਾਈਟਰ ਲੱਗੇ ਆ, ਡੇਢ ਤੋਂ ਪੌਣੇ ਦੋ ਲੱਖ ਦੀ ਐਕਸੈਸਰੀ ਲੱਗੀ ਹੋਈ ਹੈ। ਦੋ ਹਜ਼ਾਰ ਉੱਨੀ ਮਾਡਲ ਹੈ, ਇਹਦਾ ਜਿਹੜਾ ਰੇਟ ਰਹਿਣ ਵਾਲਾ ਹੈ ਸਿਰਫ ਤੇ ਸਿਰਫ ਸਾਢੇ ਅੱਠ ਲੱਖ ਰੁਪਈਆ।
ਠੀਕ ਆ। ਹੂੰ Bumper to bumper original paint.
All car original, all car, ਕੋਈ ਟਚਿੰਗ ਨਹੀਂ ਹੈਗੀ ਕਾਰ ਦੇ ਉੱਤੇ।
ਠੀਕ ਆ। ਤਾਂ ਆ ਗੱਡੀ ਦੇ ਲੋਨ ਹੋਊਗਾ ਕਿੰਨੇ ਦਾ ਹੋ ਜੂ?
ਇਹ ਤੁਹਾਨੂੰ ਦੱਸਿਆ ਜੀ ਨੱਬੇ ਪਰਸੈਂਟ ਲੋਨ ਹੋ ਜਾਏਗਾ, ਬੰਦੇ ਦੀ ਪ੍ਰੋਫਾਈਲ ਵਧੀਆ ਚਾਹੀਦੀ ਹੈ।
ਨੱਬੇ ਤੋਂ ਪਚਾਨਵੇਂ ਪਰਸੈਂਟ। ਠੀਕ ਆ। ਠੀਕ ਆ। ਤੇ ਆ ਗਈ ਆਪਣੀ ਬਰੀਜਾ।
ਇਹ ਆ ਗਈ ਦੋ ਹਜ਼ਾਰ ਅਠਾਰਾਂ ਮਾਡਲ Z D I ਬਰੀਜ਼ਾ ਡੀਜ਼ਲ ਚ ਤੇ ਇਹਦਾ ਇਹਦਾ ਜਿਹੜਾ ਰੇਟ ਰਹਿਣ ਵਾਲਾ ਸਾਢੇ ਅੱਠ ਲੱਖ ਰੁਪਈਆ ਤੇ ਕਾਰ ਵੀ ਬਹੁਤ ਸੋਹਣੀ ਹੈ ਜੀ।
ਹੂੰ ਬਲੈਕ। ਠੀਕ ਆ। ਓਕੇ। ਤੇ ਆ ਗਈ ਆਪਣੇ ਤੋਂ ਨਿਸ਼ਾਨ ਵਾਲੀ ਟਰੈਨੋ।
ਇਹ ਆ ਗਈ ਟਰੈਨੋ।
ਹਜੇ ਹਨਾ ਗੱਡੀ ਸਾਫ਼ ਹੀ ਹੋ ਰਹੀ ਆ।
ਇਹ ਵਾਸ਼ ਵਾਸ਼ ਵਾਸ਼ਿੰਗ ਹੋ ਰਹੀ ਹੈ।
ਹਾਂ,
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ, ਡੀਜ਼ਲ ਚ ਹੈ ਇਹ। ਇਹਦਾ ਜਿਹੜਾ ਰੇਟ ਰਹਿਣ ਵਾਲਾ ਹੈ ਸਵਾ ਚਾਰ ਲੱਖ ਰੁਪਈਆ।
ਸਵਾ ਚਾਰ ਲੱਖ ਰੁਪਇਆ। ਤੇ ਹੁਣ ਆ ਗਈ ਆਪਣੇ ਤੋਂ ਵਰਨਾ।
ਇਹ ਆ ਗਈ ਜੀ ਵਰਨਾ ਦੋ ਹਜ਼ਾਰ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਹੂੰ ਹੂੰ
ਕਾਰ ਬਹੁਤ ਸੋਹਣੀ ਹੈ ਵੀ। ਇਹਦਾ ਜਿਹੜਾ ਰੇਟ ਰਹਿਣ ਵਾਲਾ ਸਵਾ ਪੰਜ ਲੱਖ ਰੁਪਈਆ। ਜਿਹੜੀ ਤੁਸੀਂ ਬਲੀਨੋ ਦੇਖ ਰਹੇ ਹੋ, ਇਹ ਦੋ ਹਜ਼ਾਰ ਅਠਾਰਾਂ ਮਾਡਲ ਡੀਜ਼ਲ ਚ ਹੈ, ਟੌਪ ਐਂਡ ਮਾਡਲ ਹੈ, ਪੁਸ਼ ਬਟਨ ਸਟਾਰਟ ਵਾਲੀ ਕਾਰ।
ਹਾਂ, ਓਕੇ ਜੀ। ਹੂੰ
ਇਹਦਾ ਛੇ ਲੱਖ ਪਚੱਤਰ ਹਜ਼ਾਰ ਦੀ ਆਸਕਿੰਗ ਹੈ, ਬਾਕੀ ਔਨ the table.
ਹੂੰ ਬਾਕੀ ਉਹਦਾ ਟੇਬਲ ਹੋ ਜਾਊਗਾ। ਤੇ ਬਈ ਠੀਕ ਆ।
ਕਾਰ ਇਹ ਵੀ ਸੋਹਣੀ ਹੈ, ਕਾਰ ਦਿਖਾ ਦਿਓ ਜੀ ਇਹਨਾਂ ਨੂੰ।
ਤੇ ਦੋਸਤੋ, ਨਿਊ ਮਾਲਵਾ ਕਾਰ ਬਾਜ਼ਾਰ ਤੇ ਆਏ ਸੀ। ਗੱਡੀਆਂ ਸਾਰੀਆਂ ਸਾਫ ਸੁਥਰੀਆਂ, ਚਿੱਟੇ ਕਲਰ ਦੀਆਂ, ਟੋਟਲ ਲਗਭਗ ਆਪਣੇ ਪੰਜਾਬ ਨੰਬਰ, ਲੁਧਿਆਣਾ ਨੰਬਰ ਦੀਆਂ ਹੀ ਗੱਡੀਆਂ ਹੈਗੀਆਂ। ਤੇ ਬਾਈ ਜੀ ਓਨਰ ਹੈਗੇ ਨਿਊ ਮਾਲਵਾ ਕਾਰ ਬਾਜ਼ਾਰ।
ਠੀਕ ਆ। ਤੇ ਬਾਈ ਜੀ, ਆਪਣੀ ਦੱਸ ਰਹੇ ਸੀ ਲੋਕੇਸ਼ਨ ਕਿਹੜੀ ਦੱਸ ਰਹੇ ਸੀ?
ਇਹ ਲੋਕੇਸ਼ਨ ਹੈ ਜੀ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ, ਰੋਡ ਜਿਹੜੇ ਟ੍ਰੈਫਿਕ ਜਾ ਰਿਹਾ, ਇਹ ਫਿਰੋਜ਼ਪੁਰ ਰੋਡ ਤੇ ਟ੍ਰੈਫਿਕ ਹੈ।
ਠੀਕ ਆ।
ਜੇ ਆਪਾਂ ਲੁਧਿਆਣੇ ਵੱਲੋਂ ਆਉਂਦੇ ਨੇ ਤੇ ਇਹ ਝਾਂਡੇ ਰੋਡ ਪੈਂਦੀ ਹੈ ਐਡਜੋਇਨਿੰਗ ਸਾਡੇ ਬੱਦੋਵਾਲ ਤੋਂ ਪਹਿਲਾਂ ਹੀ, ਤੇ ਜਿਹੜਾ ਇਹ ਬਿਗ ਕਾਰ ਬਾਜ਼ਾਰ ਦੇ ਨਾਲ ਹੈ, ਦੇ ਨਾਮ ਤੇ ਹੈਗਾ।
ਹੂੰ ਠੀਕ ਆ। ਹੂੰ
ਇਹ ਸੈਕਿੰਡ ਗੇਟ ਤੋਂ ਤੁਸੀਂ ਐਂਟਰੀ ਕਰੋਗੇ ਤੇ ਅੰਦਰ ਤੁਹਾਨੂੰ ਨਿਊ ਮਾਲਵਾ ਕਾਰ ਬਾਜ਼ਾਰ ਨਜ਼ਰ
ਠੀਕ ਆ। ਵੀਡੀਓ ਦੇਖ ਕੇ ਜਿਹੜਾ ਹੋਊਗਾ ਬਾਈ, ਡਿਸਕਾਊਂਟ ਹੋਊਗਾ?
ਬਿਲਕੁਲ, ਉਹਨੂੰ ਕੰਸੈਸ਼ਨ ਦਿੱਤੀ ਜਾਏਗੀ ਜੀ।
ਠੀਕ ਆ। ਤੇ ਦੋਸਤੋ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।